ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਪਹਿਲਾਂ ਤਾਂ ਬਹੁਤ ਬਹੁਤ thank you, ਤੁਹਾਨੂੰ ਪਤਾ ਹੀ ਹੈ ਹਨਾ, ਆਪਣੇ ਸਬਸਕ੍ਰਾਈਬਰ ਨੇ ਜਿਹੜੇ 21,000 ਪਲੱਸ ਹੋ ਚੁੱਕੇ ਨੇ, ਤੁਹਾਡੀ ਸਾਰਿਆਂ ਦੀ ਸਪੋਰਟ ਨਾਲ ਇੱਥੇ ਤੱਕ ਆਏ ਆ ਜੀ। ਅੱਗੇ ਵੀ ਸਾਨੂੰ ਐਵੇਂ ਸਪੋਰਟ ਕਰਦੇ ਰਹੋ ਤੇ ਵੀਡੀਓਜ਼ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਦੀ ਵੀਡੀਓ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਆ, ਰਿਪੀਟ ਆਰਡਰ ਨੇ ਜੀ ਸਾਰਿਆਂ ਦੇ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਸਾਡੇ ਸੂਟ, ਸਾਡੇ ਹਨਾ ਵਰਕ ਡਿਜ਼ਾਈਨ ਨੇ ਜਿਹੜੇ ਪਸੰਦ ਕਰਦੇ ਹੋ, ਸਾਨੂੰ ਰਿਪੀਟ ਆਰਡਰ ਦਿੰਦੇ ਹੋ। ਅੱਗੇ ਦੀ ਅੱਗੇ ਹਨਾ ਕਾਫੀ ਜਿਹੜੇ ਕਸਟਮਰ ਨੇ ਆਪਣੇ ਨੋਨ ਨੂੰ ਦੱਸਦੇ ਨੇ ਤਾਂ ਉਹੀ ਚੀਜ਼ਾਂ ਹਨਾ ਦੁਬਾਰਾ ਰੈਡੀ ਕਰਦੇ ਆ ਤਾਂ ਬਹੁਤ ਖੁਸ਼ੀ ਹੁੰਦੀ ਹੈ ਸੱਚੀ। ਤੇ ਅੱਜ ਦੇ ਸੂਟ ਵੀ ਇਹ ਕੁਛ ਕੁ ਹਨਾ ਜਿਹੜੇ ਡਿਜ਼ਾਈਨ ਨੇ ਤੁਸੀਂ ਦੇਖ ਚੁੱਕੇ ਹੋ, ਉਹਨਾਂ ਨੂੰ ਆਪਾਂ ਹੋਰ ਕਿਸੇ ਹਨਾ ਜਿਵੇਂ ਦੁਪੱਟੇ ਵਗੈਰਾ ਚੇਂਜ ਹੋ ਗਏ ਨੇ, ਥੋੜੇ ਵਰਕ ਚੇਂਜ ਹੋ ਗਏ ਨੇ, ਐਵੇਂ ਆਪਾਂ ਥੋੜੇ ਚੇਂਜਸ ਲੈ ਕੇ ਆਏ ਆ, ਉਹ ਤੁਹਾਨੂੰ ਪੂਰੇ ਦਿਖਾਉਣੇ ਆ। ਇਹ ਸੂਟ ਰਹਿਣਗੇ ਜੀ ਪੂਰੇ ਹਨਾ ਫੁੱਲ ਸਟਿਚਿੰਗ ਸੂਟ ਰਹਿਣਗੇ ਉਹ ਜਿਹੜੇ ਤੁਹਾਨੂੰ ਦਿਖਾ ਰਹੇ ਆ। ਇਹਨਾਂ ਦਾ ਪ੍ਰਾਈਸ ਵੀ ਆਪਾਂ ਸਕਰੀਨ ਤੇ ਸ਼ੋਅ ਕਰਾਂਗੇ, ਵਿਦਆਊਟ ਸਟਿਚਿੰਗ ਸ਼ੋਅ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਆਪਣੀ ਸਟਿਚਿੰਗ ਹੈ ਜਿਹੜੀ 700 ਹੈ ਜੀ ਲਾਈਨਿੰਗ ਵਾਲੇ ਦੀ, ਲਾਈਨਿੰਗ ਹੋਊਗੀ 300 ਦੀ, ਟਾਫਟਾ ਜਿਵੇਂ ਸ਼ਰਟ ਤੇ ਟਾਫਟਾ ਹੋ ਗਿਆ, ਸਲਵਾਰ ਤੇ ਸਿੰਪਲ ਲਾਈਨਿੰਗ ਹੋ ਗਈ, ਉਹਦਾ ਦੇਖੋ 500 ਐਡ ਹੋ ਜਾਊਗਾ, ਸਾਰੇ ਸੂਟ ਤੇ ਟਾਫਟਾ ਲਵਾਉਣਾ 750 ਐਡ ਹੋ ਜਾਊਗਾ, ਉਹ ਆਪਣੇ ਅਕੋਰਡਿੰਗ ਆ ਹਨਾ ਜਿਵੇਂ ਦੀ ਤੁਸੀਂ ਸਟਿਚਿੰਗ ਕਰਾਉਣੀ ਆ। ਇਹ ਆਪਾਂ ਇਹ ਚ ਵਰਕ ਹੋ ਗਿਆ, ਸਟੱਫ ਹੋ ਗਿਆ ਤੇ ਐਮਬ੍ਰੋਇਡਰੀ ਹੋ ਗਈ, ਉਹਦਾ ਤੁਹਾਨੂੰ ਸਾਰਾ ਚਾਰਜੇਸ ਜਿਹੜੇ ਉਹ ਆਪਾਂ ਸਕਰੀਨ ਤੇ ਸ਼ੋਅ ਕਰ ਰਹੇ ਹਾਂ। ਤੇ ਆਪਣੇ ਜਿਹੜੇ ਸੂਟ ਨੇ ਜੀ ਉਹ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆਪਣੇ ਕੋਲੇ, ਤੁਸੀਂ ਕਿਤੇ ਵੀ ਬੈਠੇ ਹੋ ਦੁਨੀਆ 'ਚ, ਕਿਤੇ ਵੀ ਸੂਟ ਮੰਗਵਾਉਣਾ ਚਾਹੁੰਦੇ ਹੋ ਮੰਗਵਾ ਸਕਦੇ ਹੋ। ਕਾਫੀ ਆਪਾਂ ਨੂੰ ਫੋਨ ਕਾਲਸ ਆਉਂਦੀਆਂ ਨੇ ਸਟਿਚਿੰਗ ਰਿਲੇਟਡ ਹਨਾ, ਪੁੱਛਦੇ ਨੇ ਵੀ ਤੁਸੀਂ, ਉਹਨਾਂ ਨੂੰ ਸ਼ਾਇਦ ਐਵੇਂ ਹੁੰਦਾ ਵੀ ਸਿਰਫ ਸਟਿਚਿੰਗ ਤੇ ਪੇਂਟਿੰਗ ਹਨਾ ਮਤਲਬ ਟੀਚ ਕਰਦੇ ਨੇ, ਸਿਖਾਉਂਦੇ ਨੇ, ਪਰ ਨਹੀਂ ਜੀ, ਆਪਣਾ ਸਾਰਾ ਹੀ ਕੰਮ ਹੈ ਹੈਂਡ ਵਰਕ, ਮਸ਼ੀਨ ਵਰਕ, ਬਾਦਲਾ ਵਰਕ, ਆਰੀ ਵਰਕ, ਪੇਂਟਿੰਗ, ਸਟਿਚਿੰਗ, ਹਰ ਤਰ੍ਹਾਂ ਦਾ ਕੰਮ ਸੂਟਾਂ ਰਿਲੇਟਡ ਆਪਣੇ ਕੋਲੇ ਅਵੇਲੇਬਲ ਹੈ। ਤੁਸੀਂ ਪਾਰਟੀ ਵੇਅਰ, ਸਿੰਪਲ ਸੂਟ ਕਿਵੇਂ ਦੇ ਵੀ ਸਟਿਚ ਕਰਵਾ ਸਕਦੇ ਹੋ। ਪ੍ਰਿੰਟਡ ਵੀ ਆਪਣੇ ਕੋਲੇ ਅਵੇਲੇਬਲ ਨੇ ਜੀ, ਤੁਸੀਂ ਉਹਨਾਂ ਚੋਂ ਵੀ ਸੂਟ ਆਪਣੇ ਰੈਡੀ ਕਰਵਾ ਸਕਦੇ ਹੋ, ਸੂਟ ਵੀ ਸਟਿਚ ਕਰਵਾ ਸਕਦੇ ਹੋ, ਕੁੜਤਾ ਸਟਾਈਲ ਜਿਵੇਂ ਦੇ ਵੀ, ਜੇ ਤੁਸੀਂ ਅਨਸਟਿਚ ਵੀ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਜਾਣਗੇ ਜੀ। ਅੱਗੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਜਿਹੜੇ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਰਹੂਗਾ ਜੀ ਆਪਣਾ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ ਇਹ, ਕੈਲੀਫੋਰਨੀਆ ਦੇ ਕਸਟਮਰ ਨੇ ਜੀ ਇਹ। ਨੈਕ ਵਰਕ ਬਹੁਤ ਪਿਆਰਾ ਹੋਇਆ ਹੋਇਆ ਜੀ ਤੇ ਬਾਜੂ ਵਰਕ, ਇਹ ਕਿਸੇ ਪ੍ਰਿੰਟ ਤੇ ਨਹੀਂ ਆਪਾਂ ਵਰਕ ਕਰਵਾਇਆ ਜੀ, ਇਹ ਆਪਾਂ ਟਾਈ ਡਾਈ ਕਰਵਾਇਆ। ਟਾਈ ਡਾਈ ਕਰਵਾ ਕੇ ਸੂਟ ਤੇ ਫਿਰ ਆਪਾਂ ਨੇ ਜਿਹੜਾ ਵਰਕ ਕਰਵਾਇਆ, ਬਹੁਤ ਹੀ ਸੋਹਣੀ ਫਿਨਿਸ਼ਿੰਗ ਤੁਹਾਨੂੰ ਘੇਰੇ ਦੀ ਮਿਲੂਗੀ ਤੇ ਚੰਪਾ ਲਾ ਕੇ ਜੀ ਆਪਾਂ ਇਹਨੂੰ ਸੂਟ ਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਪਿਆਰੀ ਜੀ ਇਹਦੀ ਬਾਟਮ ਆ। ਜੇ ਤੁਸੀਂ ਕਿਸੇ ਗਰਮੀ ਦੇ ਫੰਕਸ਼ਨ ਤੇ ਇਹਨੂੰ ਵੇਅਰ ਕਰੋਗੇ ਬਹੁਤ ਵਧੀਆ ਰਹੂਗਾ ਜੀ ਇਹ ਸੂਟ। ਦੇਖੋ ਤੁਸੀਂ, ਦੇਖੋ, ਗਰਮੀ ਸਰਦੀ ਕਿਵੇਂ ਵੀ ਪਾ ਸਕਦੇ ਹੋ। ਇਹ ਹੁੰਦਾ ਨਾ ਥੋੜਾ ਜਿਹਾ ਆਪਾਂ ਸੋਚਦੇ ਆ ਵੀ ਗਰਮੀ 'ਚ ਵੀ ਪੈ ਜੇ, ਕਿਉਂਕਿ ਜ਼ਿਆਦਾਤਰ ਜਿਹੜੇ ਸਰਦੀਆਂ 'ਚ ਹੀ ਪੈਂਦੇ ਨੇ। ਇਹ ਤੁਸੀਂ ਦੋਵੇਂ ਸੀਜ਼ਨ 'ਚ ਕਿਵੇਂ ਵੀ ਵੇਅਰ ਕਰ ਸਕਦੇ ਹੋ। ਇਹਦਾ ਦੁਪੱਟਾ ਇਹ ਰਹੂਗਾ ਜੀ, ਐਵੇਂ ਫੱਟਿਆਂ ਦੀ ਡਾਈ ਕੀਤੀ ਗਈ ਆ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਤਿੰਨ ਫੱਟਿਆਂ ਦੀ ਡਾਈ ਕਰਕੇ ਇਹਨੂੰ ਆਪਾਂ ਰੈਡੀ ਕਰਵਾਇਆ। ਤੁਸੀਂ ਜਿਵੇਂ ਸ਼ਰਟ ਤੇ ਟਾਈ ਡਾਈ ਹੋਇਆ, ਐਵੇਂ ਵੀ ਦੁਪੱਟੇ ਰੈਡੀ ਕਰ ਸਕਦੇ ਹੋ, ਇਹ ਵੀ ਕਰਵਾ। ਤੇ ਨੈਕਸਟ ਸੂਟ ਹੈ ਜੀ ਵਾਈਟ ਸੂਟ, ਬਾਟਮ ਇਹਦੀ ਰਹੂਗੀ ਜੀ ਐਵੇਂ ਸਟਿਚਿੰਗ ਡਿਜ਼ਾਈਨ ਕਰ ਦਵਾਂਗੇ ਆਪਾਂ, ਤੇ ਸ਼ਰਟ ਰਹੂਗੀ ਜੀ ਇੱਕ, ਦੇਖ ਸਕਦੇ ਹੋ ਤੁਸੀਂ। ਇਹ ਚ ਜਿੰਨੇ ਵੀ ਸੂਟ ਬਣੇ ਨੇ ਸਾਰਿਆਂ ਦੇ ਆਲਮੋਸਟ ਆਪਾਂ ਨੇ ਡਿਜ਼ਾਈਨਿੰਗ ਅਲੱਗ-ਅਲੱਗ ਕੀਤੀ ਹੈ। ਕਿਸੇ ਤੇ ਫੋਰ ਸਾਈਡ ਲੇਸ ਲਾਤੀ ਹੈ, ਕਿਸੇ ਤੇ ਗੋਲ ਨੈਕ, ਸਕੁਅਰ ਸ਼ੇਪ ਚ ਨੈਕ, ਐਵੇਂ ਅਲੱਗ-ਅਲੱਗ ਬਣਾਏ ਨੇ। ਇਹ 'ਚ ਥੋੜਾ ਜਿਹਾ ਵੀ ਕੱਟ ਦਿੱਤਾ ਆਪਾਂ ਨੇ, ਥੋੜਾ ਜਿਹਾ ਚੇਂਜ ਕਰ ਦਿੰਨੇ ਹੁੰਨੇ ਆਪਾਂ। ਇਸ ਤਰ੍ਹਾਂ ਬਾਜੂ ਤੇ ਕੰਮ ਆਊਗਾ, ਸਲਵਾਰ ਤੇ ਕੰਮ ਨਹੀਂ ਮਿਲੂਗਾ, ਸਾਰੀ ਸ਼ਰਟ ਦੇ ਵਿੱਚ ਕੰਮ ਮਿਲੂਗਾ ਤੁਹਾਨੂੰ। ਬਹੁਤ ਹੀ ਪਿਆਰਾ ਕੰਮ ਹੈ ਜੀ, ਬਹੁਤ ਸੋਹਣੇ ਲੱਗਦੇ ਨੇ ਇਹ ਵਾਲੇ ਸੂਟ ਬਣੇ ਹੋਏ। ਅੱਜ ਕੱਲ ਜਿਵੇਂ ਵਾਈਟ ਤੇ ਆਫ ਵਾਈਟ ਬਹੁਤ ਹੀ ਜ਼ਿਆਦਾ ਟ੍ਰੈਂਡ 'ਚ, ਇੱਕ ਬਲੈਕ ਕਲਰ ਬਹੁਤ ਪਸੰਦ ਕੀਤਾ ਜਾ ਰਿਹਾ। ਜਿਹੜੇ ਇਹਦਾ ਦੁਪੱਟਾ ਪਹਿਲਾਂ ਆਪਾਂ ਔਰਗੈਂਜ਼ਾ ਤੇ ਹੀ ਰੈਡੀ ਕੀਤੇ ਨੇ ਸਾਰੇ, ਇਹਦੇ ਨਾਲ ਆਪਾਂ ਬਰਬਰੀ ਦਾ ਦੁਪੱਟਾ ਲਾਇਆ, ਟਾਈ ਡਾਈ ਕੀਤਾ ਗਿਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜਿਹੜਾ ਟਾਈ ਡਾਈ ਕੀਤਾ ਗਿਆ, ਬਹੁਤ ਪਿਆਰੇ ਲੱਗਦੇ ਨੇ ਜੀ ਇਹ ਸੂਟ ਬਣੇ ਹੋਏ। ਨੈਕਸਟ ਹੈ ਜਿਹੜਾ, ਇਹ ਆਪਾਂ ਨੇ ਮਸਲੀਨ ਚੈੱਕ ਦੇ ਉੱਪਰ ਬਣਾਇਆ ਹੋਇਆ। ਇਹ ਚਾਕਾਂ ਵਾਲੀ ਫਰੋਕ ਹੈ ਜੀ, ਚਾਕ ਰੱਖੇ ਹੋਏ ਨੇ ਫਰੋਕ ਦੇ, ਤੇ ਇੱਥੇ ਤੁਹਾਨੂੰ ਦੇਖੋ ਐਵੇਂ ਕੰਮ ਮਿਲੂਗਾ, ਤੇ ਬਾਜੂ ਤੇ ਸੇਮ ਫਲਾਵਰ ਬਾਜੂ ਤੇ, ਤੇ ਨੀਚੇ ਆਪਾਂ ਲੇਸ ਨਾਲ ਇਹਨੂੰ ਡਿਜ਼ਾਈਨਿੰਗ ਕੀਤਾ। ਇਹਦੇ ਨਾਲ ਸਿੰਪਲ ਹੈ ਜਿਹੜੀ ਬਾਟਮ ਬਣੀ ਹੈ ਜੀ, ਤੇ ਪਿਓਰ ਚਨੌਨ ਦਾ ਦੁਪੱਟਾ ਲਗਵਾਇਆ ਇਹਨਾਂ ਨੇ। ਇਸ ਤਰ੍ਹਾਂ ਦੀ ਫਿਨਿਸ਼ਿੰਗ ਹੈ ਜਿਹੜੀ ਦੁਪੱਟੇ ਦੀ ਕੀਤੀ ਗਈ ਹੈ। ਤੁਸੀਂ ਆਪਣੀ ਚੋਇਸ ਅਕੋਰਡਿੰਗ ਕਿਵੇਂ ਵੀ ਦੁਪੱਟਾ ਰੈਡੀ ਕਰਵਾ ਸਕਦੇ ਹੋ। ਦੁਪੱਟੇ ਤੇ ਕਿਸੇ ਹਨਾ ਐਮਬ੍ਰੋਇਡਰੀ ਨਾਲ ਦਾ ਕੱਟ ਵਰਕ ਕਰਵਾਉਂਗੇ, ਉਹ ਵੀ ਬਹੁਤ ਪਿਆਰਾ ਲੱਗੂਗਾ, ਤੇ ਸ਼ਰਟ ਦੇ ਵਿੱਚ ਦੁਪੱਟੇ ਦੇ ਵਿੱਚ ਬੂਟੀਆਂ ਪਵਾਉਂਗੇ, ਬਹੁਤ ਪਿਆਰੀਆਂ ਲੱਗਣਗੀਆਂ। ਜਿਵੇਂ ਪਹਿਲਾਂ ਆਪਾਂ ਇਹ ਸੂਟ ਲੈ ਕੇ ਆਏ ਸੀ, ਉਹ ਤੇ ਨੈਕ ਵਰਕ ਨਹੀਂ ਸੀਗਾ। ਦੇਖੋ, ਫਸਟ ਸੂਟ ਦਿਖਾਇਆ ਸੀ, ਨੈਕ ਵਰਕ ਨਹੀਂ ਸੀ, ਉਸ ਤੋਂ ਬਾਅਦ ਆਪਾਂ ਨੇ ਹਰ ਸੂਟ ਤੇ ਨੈਕ ਵਰਕ ਜਿਹੜਾ ਐਡ ਕੀਤਾ। ਦੇਖੋ ਤੁਸੀਂ ਇਸ ਤਰ੍ਹਾਂ ਦਾ ਕੰਮ। ਇਹ ਜਿਵੇਂ ਕਾਫੀ ਸੂਟ ਕੰਪਿਊਟਰ ਵਾਲੇ ਮਸ਼ੀਨਾਂ ਨੇ, ਉਹਨਾਂ ਤੇ ਵੀ ਇਹ ਵਰਕ ਹੋ ਰਹੇ ਨੇ, ਪਰ ਹਨਾ ਟਾਂਕੇ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਜਿਹੜੇ ਹਨਾ ਕਾਰੀਗਰਾਂ ਦਾ ਬਣਾਇਆ ਸੂਟ ਪਾਉਂਦੇ ਨੇ, ਮਸ਼ੀਨ ਵਰਕ ਉਹ ਕਾਰੀਗਰਾਂ ਤੋਂ ਕੀਤਾ ਪਾਉਂਦੇ ਨੇ, ਉਹਨਾਂ ਨੂੰ ਪਤਾ ਹੀ ਹੈ, ਉਹਨਾਂ ਨੂੰ ਉਹ ਕੰਪਿਊਟਰ ਵਾਲੀ ਨਹੀਂ ਲਾਈਕ ਕਰਦੇ, ਕਿਉਂਕਿ ਜਿਹਨੂੰ ਹਨਾ ਜਿਹੜੇ ਬਣਾਉਂਦੇ ਰਹਿੰਦੇ ਉਹਨਾਂ ਨੂੰ ਪਰਖ ਹੁੰਦੀ ਆ, ਤੇ ਜਿਹੜੇ ਪਹਿਨਦੇ ਨੇ ਉਹਨਾਂ ਨੂੰ ਵੀ ਪਤਾ ਹੁੰਦਾ ਵੀ ਇਹ ਚੀਜ਼ ਕੀ ਹੈ ਤੇ ਕਾਰੀਗਰਾਂ ਵਾਲਾ ਟਾਂਕਾ ਕਿਵੇਂ ਦਾ ਹੁੰਦਾ। ਬਹੁਤ ਹੀ ਪਿਆਰਾ ਜਿਹਾ ਇਹਦੇ ਨਾਲ ਦੇਖੋ ਤੁਸੀਂ ਬਾਟਮ ਵਰਕ ਵੀ ਤੁਹਾਨੂੰ ਮਿਲੂਗਾ, ਤੇ ਇਹਦੇ ਨਾਲ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਆਪਣਾ।
ਚੈੱਕ ਕਰੋ ਤੁਸੀਂ, ਕਿੰਨੀ ਪਿਆਰੀ ਲੁੱਕ ਆ ਰਹੀ ਹੈ ਜੀ ਦੁਪੱਟੇ ਦੀ। ਪਿਓਰ ਚਨੌਨ ਦਾ ਦੁਪੱਟਾ। ਬਾਕੀ ਤੁਸੀਂ ਕਿਸੇ ਵੀ ਸਟੱਫ ਤੇ ਐਵੇਂ ਦੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਡਾਇਰ ਨੇ ਤਾਂ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਦੁਪੱਟਾ ਰੈਡੀ ਕੀਤਾ ਹੋਇਆ। ਬਾਕੀ ਹੈ ਨਾ ਕਲਰ ਨੇ ਜੇ ਚਾਰ ਲੱਗੇ ਨੇ, ਦੋ ਕੁ ਫਲਾਰ ਨਾਲ ਦੇ ਕਲਰ ਲੱਗ ਗਏ ਨੇ ਤੇ ਇੱਕ ਬੇਸ ਕਲਰ ਲੱਗ ਗਿਆ। ਤੁਸੀਂ ਕਿਸੇ ਵੀ ਸਟੱਫ ਤੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ।